ਇੰਨਾ ਕੀ ਬਾਹਰ ਦਾ ਬੂਹੇ ਨੂੰ ਇਹਨੂੰ ਪਤਾ ਲੱਗ ਗਿਆ ਮੋਟੇ ਜਿਹੇ ਨੂੰ। ਆ ਗਿਆ ਈ ਅੰਦਰ ਅਮਨ।
ਤੇਰੇ ਪੈਸੇ ਮਿਲੇ, ਫੜਾ ਸਾਰੇ ਹੀ ਅੱਜ, ਸਾਰੇ ਹੀ ਫੜਾ ਦੇ, ਸਾਰੇ ਫੜਾ ਦੇ ਵਾਪਸ ਵੈਸੇ ਆ ਸਾਰੇ।
ਤੈਨੂੰ
ਫਿਰਿਆ ਫਿਰਦਾ, ਜ਼ੋਰ ਮੇਰਾ ਜ਼ਿਆਦਾ ਲੱਗਾ ਸਗੋਂ।
ਇੰਨਾ ਹੀ ਸਾਹ ਸਹੀ ਹੋਇਆ ਫਿਰਦਾ ਨਾ, ਜੇ ਉੱਥੇ ਸੈਰ ਕਰ ਲਿਆ ਕਰੇ ਤੇ ਫੇਰ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਇੰਨਾ ਕੀ ਬਾਹਰ ਦਾ ਬੂਹੇ ਨੂੰ ਇਹਨੂੰ ਪਤਾ ਲੱਗ ਗਿਆ ਮੋਟੇ ਜਿਹੇ ਨੂੰ। ਲਾ ਯਾਰ, ਵੇਖੀ ਅੱਜ।
ਅੱਜ ਭੈਣ ਭਰਾ ਦੀ ਫਾਈਟ, ਵੈਰੀ ਗੁੱਡ।
ਬੈਠ ਗਈ।
ਮਾਰਨਾ ਹੀ ਅੰਦਰ ਤਾਂ।
ਆਹ ਇੱਧਰ ਦੀ ਆਈ ਅਮਨ, ਇੱਧਰ ਹੀ ਆ ਜਾ, ਆ ਗਿਆ ਈ ਅੰਦਰ ਅਮਨ।
ਕਮਲੀ।
ਲਿਆ ਲਿਆ, ਦੁੱਧ ਵਾਲੇ ਪੈਸੇ ਮਿਲੇ, ਫੜਾ ਸਾਰੇ ਹੀ ਅੱਜ, ਸਾਰੇ ਹੀ ਫੜਾ ਦੇ, ਸਾਰੇ ਫੜਾ ਦੇ ਵਾਪਸ ਵੈਸੇ ਆ ਸਾਰੇ ਪੈਸੇ ਫੜਾ ਦੇ ਵਾਪਸ।
ਤੈਨੂੰ ਹੋ ਗਿਆ ਸੱਚਾ, ਉਹ ਘੱਟ ਹੀ ਦੇ ਕੇ ਗਈ ਉਹਨੇ।
ਨਹੀਂ ਨਹੀਂ, ਪੈਸੇ ਦੇ, ਸਾਰੇ ਪੈਸੇ ਦੇ।
ਕਿਉਂ, ਕਾਹਦੇ ਲਈ?
ਅੱਜ ਤੈਨੂੰ ਮਿਲੇ ਪੰਜਾਂ ਛੇ ਮਹੀਨੇ ਤੋਂ ਉਹਦੇ ਪੈਸੇ।
ਮੇਰੇ ਤੋਂ ਹੀ ਮੰਗਦੇ ਆਣਾ।
ਲਿਆ ਪੈਸਾ।
ਮੈਂ ਹੀ ਤੁਹਾਡੇ ਕੱਢਦੀ ਆ।
ਲਿਆ ਲਿਆ ਵੈਸੇ, ਅੱਜ ਲਿਆਈਏ ਕੱਪੜੇ ਕੱਪੜੇ।
ਦੂਜੇ ਦੇ ਮੂੰਹ ਵੱਲੇ ਵੇਂਦਾ।
ਲਿਆ, ਲਿਆਈਏ ਕੱਪੜੇ, ਕੱਪੜੇ।
ਲੈਣ ਆ ਗਿਆ ਰਾਜੂ, ਲੈਣ ਆ ਗਿਆ ਗੋਪੀ, ਲੈਣ ਆ ਗਿਆ ਦੂਜਾ ਲੈਣ ਆ ਗਿਆ।
ਲਿਆ, ਕੱਪੜੇ ਲੈਣ ਚੱਲੀਏ।
ਦੇਣੇ ਹੀ ਹੁੰਦੇ ਆ।
ਲਿਆ।
ਉਦੋਂ ਮੈਂ ਹੀ ਕੱਢ ਕੱਢ ਕੇ ਦੇਣੀ ਆ।
ਮੰਮੀ ਪਿੱਛੇ ਵੇਖ ਕਿਵੇਂ ਹਰਫ ਰਿਆ ਫਿਰਦਾ, ਜ਼ੋਰ ਮੇਰਾ ਜ਼ਿਆਦਾ ਲੱਗਾ ਸਗੋਂ।
ਇੰਨਾ ਹੀ ਸਾਹ ਸਹੀ ਹੋਇਆ ਫਿਰਦਾ ਨਾ, ਜੇ ਉੱਥੇ ਸੈਰ ਕਰ ਲਿਆ ਕਰੇ ਤੇ ਫੇਰ।
ਰਾਜੂ ਕਹਿੰਦਾ ਮੈਂ ਵੀ ਵੇਖੂੰਗਾ, ਪੰਜ ਵਜੇ ਤਾਂ ਮੈਂ ਆ ਹੀ ਜਾਣਾ ਤੁਹਾਡੇ ਕੋਲ।
ਆਪਣੇ ਕੋਲ ਵੀਰੇ ਟਾਈਮ ਹੀ ਹੈ ਨਹੀਂ, ਮੈਂ ਤੈਨੂੰ ਕਿਹਾ ਸੀ ਜਗ੍ਹਾ ਤੇ ਜਾਣਾ ਵੀਰੇ ਬਾਬੇ ਦੀ ਤੇ। ਓਏ ਬਾਅਦ ਚ ਬਾਬੇ ਦਾ ਬਹਾਨਾ ਲਾ ਦਿੰਦਾ, ਅੱਜ ਇਹਨੂੰ ਕੰਮ ਕਿਹਾ ਬਾਬੇ ਦੇ, ਮੈਂ ਕਿਹਾ ਤੇਰੇ ਬਾਬੇ ਦੇ ਕੰਮ ਆ। ਨਹੀਂ ਭਾਈ, ਆਪਾਂ ਤਾਂ ਕੋਈ ਗੁਰੂ ਹੀ ਨਹੀਂ ਇੱਥੇ ਧਾਰਿਆ ਕਹਿੰਦਾ ਲੈ।
ਉਹ ਅੱਠ ਫੁੱਟਾਂ ਦਾ ਰੋਟਾ ਵੇ, ਉਹ ਸੁਪਰ ਸੀਡਰ ਪਾਇਆ।
ਵੇਖਿਆ ਸਿਪਲਨ ਦੀ ਗੱਲ ਪਤਾ ਕੀ ਚੱਕਰ ਆ ਇੱਧਰੇ? ਤੂੰ ਪੈਰ ਵੇਖ।
ਹਾਂ।
ਉੱਤੇ ਯੂਨੀਫਾਰਮ ਵੇਖ।
ਹਾਂਜੀ।
ਆਹ ਵੇਖ ਲੈ।
ਦੁਬਈ ਵਾਲੇ ਸੇਕ ਵੇਖ।
ਇੱਧਰਲੇ ਸਾਡੇ ਛੇਕ ਵੇ ਲਾਉਵੇਂ ਤੁਰੇ ਫਿਰਦੇ।
ਜੁੱਤੇ ਅਫਗਾਨਿਸਤਾਨ ਵਾਲੇ ਸੇਕ ਆ। ਇਹ ਦੁਬਈ ਵਾਲਾ ਕੱਲਾ।
ਇੱਕ ਬਟਨ ਖੋਲਿਆ, ਦੋ ਦੋ ਥੱਲੇ ਤੇ ਉਹ।
ਇਹ ਹੁਣ ਆੜੂੜ ਚ ਭਾਜੀ ਜਾਂ ਤੂੰ
ਉਹ ਐਵੇਂ ਦਾ ਟਰੈਕਟਰ।
ਨਾਲ ਦੀ ਨਾਲ ਸਟੋਰੀਆਂ ਤਿਆਰੀ ਆ, ਵੱਟਾਂ ਵੀ ਪਵਾ ਦਿੱਤੀਆਂ।
ਹੋਰ।
ਲਓ ਵੀ ਕਰਤਾ ਉਹੀ ਕੰਮ ਜੀ ਤੋਂ ਡਰਦੇ ਸੀ, ਡਰਦੇ ਸੀ ਜੀ ਤੋਂ, ਲਾਤੀ ਡੰਡ ਉਹ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।